ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। Bikram Singh Majithia ਨੇ ਬੰਗਲੌਰ ਤੋਂ ਇੱਕ ਤਗੜਾ ਵਕੀਲ ਮੰਗਵਾਇਆ ਹੈ ਆਪਣੀ ਜ਼ਮਾਨਤ ਵਾਸਤੇ, ਆਪਣੀ ਰਿਹਾਈ ਵਾਸਤੇ, ਤੇ ਉਸ ਤਗੜੇ ਵਕੀਲ ਨੂੰ ਉਹਨਾਂ ਨੇ ਇੱਕ ਮੋਟੀ ਤਾਜ਼ੀ ਰਕਮ ਵੀ ਦਿੱਤੀ ਹੈ। ਉਸ ਤਗੜੇ ਵਕੀਲ ਦਾ ਨਾਂ ਹੈ ਸ਼ੰਕਰ ਹੇਗੜੇ। ਕੱਲ੍ਹ 6 ਅਗਸਤ ਨੂੰ ਸ਼ੰਕਰ ਹੇਗੜੇ ਤੇ ਸਰਕਾਰੀ ਵਕੀਲਾਂ ਦੇ ਦਰਮਿਆਨ ਇੱਕ ਤਗੜੀ ਬਹਿਸ ਹੋਈ। ਸਾਰੀ ਮੁਕੰਮਲ ਡਿਟੇਲ ਕੀ ਹੈ, ਆਪਾਂ ਅੱਜ ਦੀ ਵੀਡੀਓ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਅੱਜ ਦੀ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ Bikram Singh Majithia, ਜਿਨ੍ਹਾਂ ਦੀ ਜ਼ਮਾਨਤ ਕਰਵਾਉਣ ਵਾਲੇ ਵਕੀਲ, ਯਾਨੀ ਐਸੇ ਵਕੀਲ ਕਿ ਬੰਗਲੌਰ ਤੋਂ ਬੁਲਾਏ ਗਏ ਸੀ, ਆਪਣੇ ਵਕੀਲਾਂ ਨੂੰ ਵੀ Bikram Singh Majithia ਨੇ ਪਿੱਛੇ ਰੱਖ ਦਿੱਤਾ। ਕਹਿੰਦੇ ਜੀ ਕਲੇਰ ਆ ਜਿਹੜਾ ਇਹਨਾਂ ਦਾ, ਅਰਸ਼ਦੀਪ ਕਲੇਰ ਇੱਕ ਵਕੀਲ ਸੀ, ਇਹਨਾਂ ਦਾ ਹੀ ਮੇਨ ਮੁੱਖ ਬੁਲਾਰਾ ਵੀ ਸੀ, ਉਹਨਾਂ ਨੂੰ ਵੀ ਪਿੱਛੇ ਸਿੱਟ ਦਿੱਤਾ ਬਿਕਰਮ ਮਜੀਠੀਆ ਨੇ। ਆਖਰ ਮਾਮਲਾ ਕੀ ਹੋਇਆ ਪੂਰਾ? ਯਾਨੀ Bikram Singh Majithia ਨੇ ਬੰਗਲੌਰ ਤੋਂ ਬੁਲਾਏ ਇੱਕ ਐਸੇ ਵਕੀਲ ਜਿਨ੍ਹਾਂ ਦਾ ਨਾਮ ਹੈ ਸ਼ੰਕਰ ਹੇਗੜੇ, ਯਾਨੀ ਪੰਜਾਬ ਦੇ ਅੰਦਰ ਹੀ ਨਹੀਂ, ਪੂਰੇ ਦੇਸ਼ ਭਰ ਦੇ ਵਿੱਚ ਉਹਨਾਂ ਦਾ ਡੰਕਾ ਵੱਜ ਚੁੱਕਿਆ ਹੈ। ਪਰ ਅੱਜ ਜਿਹੜੀ ਖਬਰ ਹੈ Bikram Singh Majithia ਦੀ ਜ਼ਮਾਨਤ ਨੂੰ ਲੈ ਕੇ ਹੈ, ਕਿਉਂਕਿ ਵਿੱਚ ਕਿਹਾ ਜਾ ਰਿਹਾ ਸੀ ਕਿ ਜਿਹੜੇ ਬਾਦਲ ਨੇ, ਬਾਦਲ ਭਾਵੇਂ ਪੰਜਾਬ ਦੇ ਲੋਕ ਕਹਿੰਦੇ ਹੋਣ ਕਿ ਭਾਈ ਉਹਦੇ ਤੋਂ ਦੂਰ ਹੋ ਗਏ ਸੀ, ਪਰ ਦਰਅਸਲ ਦੇ ਵਿੱਚ ਉਹਨਾਂ ਬਾਦਲਾਂ ਦੇ ਵੀ ਤੇ ਇਹਨਾਂ ਦੇ ਵਰਕਰਾਂ ਦੇ ਵੀ ਅਸਲੀ ਚਿਹਰਾ ਸਾਹਮਣੇ ਆ ਗਿਆ। ਜਿਹੜੇ ਲੋਕ ਕਹਿੰਦੇ ਸੀ ਕਿ ਭਾਈ Bikram Singh Majithia ਤੋਂ ਬਾਦਲ ਪਰਿਵਾਰ ਦੂਰੀ ਬਣਾ ਰਿਹਾ, ਦਰਅਸਲ ਦੇ ਵਿੱਚ ਇਹ ਖਬਰਾਂ ਝੂਠ ਨਿਕਲ ਗਈਆਂ ਨੇ। ਬਿਕਰਮ ਮਜੀਠੀਆ ਦੀ ਜਿਹੜੀ ਭੈਣ ਹੈ ਹਰਸਿਮਰਤ ਕੌਰ ਬਾਦਲ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਹੈ ਕਿ ਰੱਖੜੀ ਦਾ ਤਿਉਹਾਰ ਆ ਜਿਹੜਾ, ਉਹ ਵੀ ਬੜਾ ਨਜ਼ਦੀਕ ਹੈ। ਕਹਿੰਦੇ ਜੀ ਹੁਣ ਰੱਖੜੀ ਦੇ ਤਿਉਹਾਰ ਦੇ ਉੱਤੇ ਬਿਕਰਮ ਮਜੀਠੀਆ ਨੂੰ ਇੱਕ ਬਹੁਤ ਵੱਡਾ, ਉਹਦੇ ਪਰਿਵਾਰ ਨੂੰ ਯਾਨੀ ਇੱਕ ਤੋਹਫਾ ਹੀ ਕਹਿ ਸਕਦੇ ਹਾਂ, ਮਿਲ ਗਿਆ। ਪੰਜਾਬ ਦੇ ਵਿੱਚ ਇਸ ਖਬਰ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮੱਚ ਗਈ ਹੈ, ਖਾਸ ਕਰਕੇ ਵਿਰੋਧੀ ਪਾਰਟੀਆਂ ਦੇ ਵਿੱਚ। ਯਾਨੀ ਇੱਕ ਪਾਸੇ ਪੰਜਾਬ ਦਾ ਮੁੱਖ ਮੰਤਰੀ ਹੈ, ਪੂਰੇ ਪੰਜਾਬ ਦਾ ਡਿਪਾਰਟਮੈਂਟ ਯਾਨੀ ਪ੍ਰਸ਼ਾਸਨ ਵੀ ਹੈ, ਜਿਨ੍ਹਾਂ ਨੂੰ Bikram Singh Majithia ਔਰ ਇਹਨਾਂ ਸੁਖਬੀਰ ਸਿੰਘ ਬਾਦਲ ਵਰਗਿਆਂ ਦੁਆਰਾ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਉਹਨਾਂ ਸਰਕਾਰੀ ਵਕੀਲਾਂ ਦਾ ਵੀ ਬਹੁਤ ਵੱਡਾ ਦਾਅਵਾ, ਉਹਨਾਂ ਦੇ ਵਕੀਲਾਂ ਦੇ ਨਾਲ ਅੱਜ ਸਿੱਧੀ ਟੱਕਰ ਲੱਗ ਗਈ ਹੈ। ਜਿਹੜਾ ਕਿ ਸ਼ੰਕਰ ਹੇਗੜੇ ਆ, ਉਹ ਵਕੀਲ ਕੌਣ ਹੈ? ਉਹ ਬੰਗਲੌਰ ਤੋਂ ਬੁਲਾਇਆ ਗਿਆ, ਕਰੋੜਾਂ ਦੀ ਇੱਕ ਫੀਸ ਦੇ ਕੇ ਬਿਕਰਮ ਮਜੀਠੀਆ ਦਾ ਵਕੀਲ। ਕਾਹਦੇ ਲਈ ਬੁਲਾਇਆ ਸੀ? ਸਪੈਸ਼ਲ ਇਕੱਲੀ ਜ਼ਮਾਨਤ ਕਰਵਾਉਣ ਦੇ ਲਈ, ਕਿਉਂਕਿ ਜ਼ਮਾਨਤ ਨਹੀਂ ਹੋ ਰਹੀ ਸੀ ਬਿਕਰਮ ਮਜੀਠੀਆ ਦੀ। ਔਰ ਬਿਕਰਮ ਮਜੀਠੀਆ ਨੇ ਸੋਚਿਆ ਕਿ ਜਿਹੜੇ ਮੇਰੇ ਵਾਲੇ ਵਕੀਲ ਨੇ, ਇਹ ਦਰਅਸਲ ਦੇ ਵਿੱਚ ਫੀਸਾਂ ਖਾਣ ਵਾਲੇ ਨੇ, ਪੈਸਾ ਖਾਣ ਵਾਲੇ ਨੇ, ਕੱਲਾ ਆਪਣਾ ਸੋਸ਼ਲ ਮੀਡੀਆ ਦੇ ਉੱਤੇ ਬੋਲਣ ਤੇ ਬਿਆਨਬਾਜ਼ੀ ਕਰਨ ਵਾਲੇ ਨੇ। ਇਹ ਦਰਅਸਲ ਦੇ ਵਿੱਚ ਬਿਕਰਮ ਮਜੀਠੀਆ ਦਾ ਪਰਿਵਾਰ ਔਰ ਪੂਰਾ ਬਾਦਲ ਪਰਿਵਾਰ ਤੇ Bikram Singh Majithia, ਇਹਨਾਂ ਦੀ ਸੋਚ ਵਿੱਚ ਇਹ ਗੱਲ ਚੱਲ ਰਹੀ ਸੀ। ਇਸ ਕਰਕੇ ਉਹਨਾਂ ਨੇ ਬੰਗਲੌਰ ਤੋਂ ਬੁਲਾਏ ਜਿਹੜੇ ਕਿ ਵਕੀਲ ਸ਼ੰਕਰ ਹੇਗੜੇ, ਉਹਨਾਂ ਨੇ ਆਪਣੀ ਪਟੀਸ਼ਨ ਐਸੀ ਪਾਈ ਕਿ ਬਿਕਰਮ ਮਜੀਠੀਆ ਦੀ ਜ਼ਮਾਨਤ ਹੋ ਜਾਵੇ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਕਿ ਬਿਕਰਮ ਸਿੰਘ ਮਜੀਠੀਆ ਦੇ ਉਹ ਵਕੀਲ ਸ਼ੰਕਰ ਹੇਗੜੇ ਔਰ ਦੂਜੇ ਪਾਸੇ ਸਰਕਾਰੀ ਵਕੀਲਾਂ ਦੇ ਆਪਸ ਦੇ ਵਿੱਚ ਇੱਕ ਬਹੁਤ ਵੱਡੀ ਟੱਕਰ ਹਾਈ ਕੋਰਟ ਦੇ ਅੰਦਰ ਪਹਿਲੀ ਵਾਰ ਜਿਹੜਾ ਕਿ ਤੁਸੀਂ ਵੇਖਣ ਜਾ ਰਹੇ ਹੋ। ਅੱਜ ਇੱਕ ਅਹਿਮ ਸੁਣਵਾਈ ਚੱਲੀ ਕੋਰਟ ਦੇ ਅੰਦਰ, ਮਾਮਲਾ ਕੀ ਨਿਕਲ ਕੇ ਆਇਆ ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਬੜੀ ਹੀ ਅਹਿਮ ਅਪਡੇਟ ਹੈ ਜਿਹੜੀ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨੂੰ ਲੈ ਕੇ, ਜਿਹੜੀ ਕਿ ਤੁਹਾਡੇ ਵੀ ਹੋਸ਼ ਉਡਾ ਦੇਣ ਵਾਲੀ ਹੈ। ਸੁਣੋ।
ਸੁਣਵਾਈ ਹੋ ਚੁੱਕੀ ਹੈ ਇਸ ਮਾਮਲੇ ਦੇ ਵਿੱਚ। ਅੱਜ ਵੀ ਸੁਣਵਾਈ ਹੋਈ, ਪਰ ਹੁਣ ਕੱਲ ਨੂੰ 7 ਅਗਸਤ ਨੂੰ ਜ਼ਮਾਨਤ ਨੂੰ ਲੈ ਕੇ ਪਟੀਸ਼ਨ ਤੇ ਸੁਣਵਾਈ ਹੋਈ ਹੈ। ਹਾਲਾਂਕਿ ਦੋਵਾਂ ਪੱਖਾਂ ਦੇ ਵੱਲੋਂ ਦਲੀਲਾਂ ਦਿੱਤੀਆਂ ਗਈਆਂ ਨੇ। ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਵੱਲੋਂ ਕਿਹਾ ਗਿਆ ਕਿ ਸਿਆਸਤ ਤੋਂ ਪ੍ਰੇਰਿਤ ਹੈ, ਪੋਲੀਟੀਕਲ ਵੈਂਡੇਟਾ ਹੈ, ਪਰ ਦੂਜੇ ਪਾਸੇ ਸਰਕਾਰੀ ਵਕੀਲਾਂ ਦੇ ਵੱਲੋਂ ਤੱਥ ਪੇਸ਼ ਕੀਤੇ ਗਏ ਕਿ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਤਹਿਤ ਬਿਕਰਮ ਮਜੀਠੀਆ ਦੇ ਖਿਲਾਫ ਬਹੁਤ ਸਾਰੇ ਸਬੂਤ ਨੇ। ਜ਼ਮਾਨਤ ਮੰਗੀ ਜਾ ਰਹੀ ਹੈ ਬਿਕਰਮ ਮਜੀਠੀਆ ਦੇ ਵੱਲੋਂ, ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। 6 ਵਾਰ ਹੁਣ ਤੱਕ ਸੁਣਵਾਈ ਹੋ ਚੁੱਕੀ ਹੈ ਇਸ ਮਾਮਲੇ ਦੇ ਵਿੱਚ। ਅੱਜ ਵੀ ਸੁਣਵਾਈ ਹੋਈ, ਪਰ ਹੁਣ ਕੱਲ ਨੂੰ 7 ਅਗਸਤ ਨੂੰ ਮੁੜ ਤੋਂ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਣੀ ਹੈ। ਦੋ ਪਟੀਸ਼ਨਾਂ ਨੇ ਬਿਕਰਮ ਮਜੀਠੀਆ ਦੇ ਵੱਲੋਂ ਦਾਇਰ ਕੀਤੀਆਂ ਗਈਆਂ। ਇੱਕ ਜ਼ਮਾਨਤ ਅਰਜ਼ੀ ਲਾਈ ਗਈ ਸੀ ਮੋਹਾਲੀ ਅਦਾਲਤ ਦੇ ਵਿੱਚ ਜ਼ਮਾਨਤ ਨੂੰ ਲੈ ਕੇ, ਦੂਜੀ ਅਰਜ਼ੀ ਬੈਰਕ ਬਦਲਣ ਨੂੰ ਲੈ ਕੇ ਹੈ। ਬਾਰ-ਬਾਰ ਬਿਕਰਮ ਮਜੀਠੀਆ ਦੇ ਵਕੀਲਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਿਕਰਮ ਮਜੀਠੀਆ ਸਾਬਕਾ ਮੰਤਰੀ ਨੇ ਤੇ ਉਹ ਔਰੇਂਜ ਕੈਟਾਗਰੀ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਸਜ਼ਾ ਯਾਫਤਾ ਕੈਦੀਆਂ ਦੇ ਨਾਲ ਨਾ ਰੱਖਿਆ ਜਾਵੇ। ਇਸ ਮਾਮਲੇ ਦੇ ਵਿੱਚ ਹੁਣ ਦੁਬਾਰਾ ਤੋਂ 12 ਅਗਸਤ ਨੂੰ ਸੁਣਵਾਈ ਹੋਣੀ ਹੈ। ਦੋ ਪਟੀਸ਼ਨਾਂ ਨੇ।
ਤਾਂ ਸੁਣ ਲਿਆ ਪੰਜਾਬ ਵਾਲੇ, ਸਰਕਾਰੀ ਵਕੀਲ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ, ਉਹਨਾਂ ਦੇ ਵਿੱਚ ਇੱਕ ਤਕੜੀ ਕਹਿ ਸਕਦੇ ਜਿਵੇਂ ਬਹਿਸ ਹੋਈ ਹੈ। ਪਰ ਪੰਜਾਬ ਦੀ ਸਰਕਾਰ ਨੇ ਜੋ ਕਿਹਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ, ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਘਰਵਾਲੀ ਯਾਨੀ ਹਰਸਿਮਰਤ ਕੌਰ ਬਾਦਲ ਕਹਿੰਦੇ ਜੀ ਹੁਣ ਰੱਖੜੀ ਦਾ ਤਿਉਹਾਰ ਆ ਰਿਹਾ ਤੇ ਬਿਕਰਮ ਮਜੀਠੀਏ ਦੇ ਰੱਖੜੀ ਬੰਨਣੀ ਹੀ ਬੰਨਣੀ ਹੈ, ਇਹ ਗੱਲ ਤੈਅ ਹੋ ਚੁੱਕੀ ਹੈ। ਪਰ ਪੰਜਾਬ ਦੀ ਸਰਕਾਰ ਨੇ ਵੀ ਇੱਕ ਪਾਸੇ ਆਪਣੇ ਪੈਰ ਗੱਡ ਲਏ ਨੇ, ਯਾਨੀ ਕਿ ਸੀਐਮ ਭਗਵੰਤ ਮਾਨ ਨੇ, ਉਹਨੇ ਆਖਿਆ ਕਿ ਕਹਿੰਦਾ ਪੂਰੇ ਪੰਜਾਬ ਦੇ ਲੋਕਾਂ ਦੇ ਪੂਰੇ ਹੀ ਬੋਲ ਪੁਗਾ ਦੇਣੇ ਨੇ। ਯਾਨੀ ਪੰਜਾਬ ਦੇ ਲੋਕਾਂ ਨੇ ਕਿਹਾ ਕਿ ਮੁੱਖ ਮੰਤਰੀ ਸਾਹਿਬ, ਬੜੇ ਤਾਨੇ ਵੱਜੇ ਪੰਜਾਬ ਦੇ ਮੁੱਖ ਮੰਤਰੀ ਨੂੰ, ਕਹਿੰਦੇ ਮੁੱਖ ਮੰਤਰੀ ਸਾਹਿਬ ਤੁਸੀਂ ਬਿਕਰਮ ਸਿੰਘ ਮਜੀਠੀਆ ਨੂੰ ਫੜ ਤਾਂ ਲਿਆ, ਕਿਤੇ ਉਹ ਗੱਲ ਨਾ ਹੋ ਜੇ ਕੱਲ ਨੂੰ ਸਮਝੌਤਾ ਕਰ ਲਓ ਜਾਂ ਤੁਸੀਂ ਇਹਨੂੰ ਰਿਹਾ ਹੋਣ ਦੇ ਦਿਓ। ਪਰ ਹੁਣ ਇੱਕ ਪਾਸੇ ਪੂਰਾ ਬਾਦਲਾਂ ਦਾ ਤੇ ਉਹਨਾਂ ਦੇ ਬਿਕਰਮ ਸਿੰਘ ਮਜੀਠੀਏ ਦਾ ਅੱਡੀ ਚੋਟੀ ਦਾ ਜ਼ੋਰ ਲੱਗ ਗਿਆ, ਕਿਉਂਕਿ ਬੰਗਲੌਰ ਦੇ ਵਕੀਲ ਨੂੰ ਬੁਲਾਉਣਾ ਯਾਨੀ ਆਪਣੇ ਵਕੀਲਾਂ ਤੋਂ ਭਰੋਸਾ ਉੱਠ ਚੁੱਕਿਆ। ਇਹਨਾਂ ਦੇ ਹੀ ਜਿਹੜੇ ਅਰਸ਼ਦੀਪ ਕਲੇਰ ਨੇ ਉਸ ਤੋਂ ਵੀ ਭਰੋਸਾ ਉੱਠ ਚੁੱਕਿਆ ਕਿ ਮੇਰੀ ਜ਼ਮਾਨਤ ਨਹੀਂ ਕਰਵਾ ਸਕਦੇ। ਪਰ ਦੂਜੇ ਪਾਸੇ ਜਿਹੜੀ ਪੰਜਾਬ ਦੀ ਸਰਕਾਰ ਹੈ ਉਸ ਨੇ ਐਸਾ ਇੱਕ ਨਟ ਬੋਲਟ ਕੱਸ ਦਿੱਤਾ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਦੇ ਉੱਤੇ ਕਿ ਹਾਈ ਕੋਰਟ ਵੀ ਛੱਡੋ, ਉੱਪਰ ਤੋਂ ਲੈ ਕੇ ਨਿਚਲੀ ਅਦਾਲਤ ਤੱਕ ਇਹ ਪਤਾ ਲੱਗ ਚੁੱਕਿਆ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਈ ਵੱਡੇ ਸਬੂਤ ਮਿਲ ਗਏ ਨੇ ਕਿ ਹੁਣ ਭਾਈ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲਣੀ ਬੜੀ ਹੀ ਮੁਸ਼ਕਲ ਹੈ। ਪਰ ਦੂਜੇ ਪਾਸੇ ਬਿਕਰਮ ਮਜੀਠੀਆ ਦੇ ਵਕੀਲ ਔਰ ਉਹਨਾਂ ਦੇ ਘਰ ਵਾਲਿਆਂ ਨੂੰ ਬੜੀ ਹੀ ਚਿੰਤਾ ਸਤਾ ਰਹੀ ਹੈ, ਕਿਉਂਕਿ ਬਿਕਰਮ ਮਜੀਠੀਆ ਨੇ ਦੋ ਪਟੀਸ਼ਨਾਂ ਪਾਈਆਂ ਨੇ, ਜਿਹੜੀ ਕਿ ਇੱਕ ਲੰਮੇ ਸਮੇਂ ਤੋਂ ਇਹਨਾਂ ਨੇ ਮੰਗ ਧਰੀ ਹੈ। ਜਿਸ ਦਿਨ ਦਾ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ, ਨਾਭਾ ਦੇ ਵਿੱਚ ਬੰਦ ਆ, ਕਹਿੰਦੇ ਜੀ ਉਹਦੇ ਨਾਲ ਦੋ ਕੈਦੀ ਖੁੰਖਾਰ ਬੰਦ ਨੇ। ਬਿਕਰਮ ਮਜੀਠੀਆ ਨੂੰ ਖਤਰਾ ਉਹਨਾਂ ਕੋਲੇ, ਤਾਂ ਕਹਿੰਦੇ ਔਰੇਂਜ ਕੈਟਾਗਰੀ ਦਾ ਬੰਦਾ ਜੀ, ਇਹਨੂੰ ਉਹਨਾਂ ਕੈਦੀਆਂ ਕੋਲੇ ਨਹੀਂ ਰੱਖਣਾ ਚਾਹੀਦਾ। ਪਰ ਪੰਜਾਬ ਦੀ ਸਰਕਾਰ ਉਸ ਬੰਦੇ ਨੂੰ, ਜਿਵੇਂ ਕਿ ਉਹਨਾਂ ਲੋਕਾਂ ਨੇ ਚਿੱਟਾ ਬਹਾਰ ਚਲਾਈ ਚਿੱਟੇ ਦੀ ਪੰਜਾਬ ਦੇ ਅੰਦਰ, ਪੰਜਾਬ ਦੀਆਂ ਮਾਵਾਂ ਦੇ ਪੁੱਤ ਮਰੇ ਤੇ ਪੰਜਾਬ ਦੀਆਂ ਮਾਵਾਂ ਦੇ ਕਲੇਜੇ ਨੂੰ ਰੁੱਗ ਪੈ ਗਿਆ, ਉਸੇ ਹੀ ਪ੍ਰਕਾਰ ਬਿਕਰਮ ਮਜੀਠੀਆ ਨੂੰ ਹਰ ਰੋਜ਼ ਉਸ ਦੇ ਕਲੇਜੇ ਨੂੰ ਰੁੱਗ ਪੈਂਦਾ ਤੇ ਨਾਲੇ ਉਹਨਾਂ ਦੇ ਘਰ ਵਾਲਿਆਂ ਨੂੰ। ਤਾਂ ਹੁਣ ਤੁਸੀਂ ਦੱਸੋ ਪੰਜਾਬ ਵਾਲਿਓ ਕਿ ਇਹ ਸਹੀ ਹੈ ਕਿ ਗਲਤ? ਯਾਨੀ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਕਹਿਣ ਦੇ ਉੱਤੇ ਇਹਨਾਂ ਲੋਕਾਂ ਦੇ ਉੱਤੇ ਐਕਸ਼ਨ ਕਰ ਰਹੀ ਹੈ, ਪਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਨੂੰ ਇਹ ਹੈ ਕਿ ਮੈਨੂੰ ਜੇਲ੍ਹ ਦੇ ਵਿੱਚੋਂ ਜਲਦ ਤੋਂ ਜਲਦ ਕੋਈ ਰਿਹਾ ਕਰਵਾ ਦੇ। ਇਸ ਕਰਕੇ ਉਹਨੇ ਬੰਗਲੌਰ ਤੋਂ ਯਾਨੀ ਸ਼ੰਕਰ ਹੇਗੜੇ ਵਕੀਲ ਉੱਥੋਂ ਬੁਲਵਾ ਲਏ ਨੇ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਕੱਲ੍ਹ ਨੂੰ ਫੇਰ 7 ਤਰੀਕ ਨੂੰ, ਯਾਨੀ 7 ਅਗਸਤ ਨੂੰ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਫਿਰ ਤੋਂ ਸੁਣਵਾਈ ਹੋਣ ਜਾ ਰਹੀ ਹੈ। ਦੇਖਣ ਵਾਲੀ ਗੱਲ ਤਾਂ ਇਹ ਵੀ ਪੰਜਾਬ ਦੀ ਸਰਕਾਰ ਜਾਂ ਪੰਜਾਬ ਦੀਆਂ ਅਦਾਲਤਾਂ ਬਿਕਰਮ ਸਿੰਘ ਮਜੀਠੀਆ ਨੂੰ ਰਿਹਾ ਕਰਦੀਆਂ ਨੇ ਉਸ ਵਕੀਲ ਦੀ ਬਹਿਸ ਦੇ ਉੱਤੇ, ਕਿਉਂਕਿ ਵਕੀਲ ਬੜੇ ਮੰਨੇ ਪਰਮੰਨੇ ਨੇ, ਜਿਹੜੇ ਕਿ ਸ਼ੰਕਰ ਹੇਗੜੇ ਨੇ, ਬਹੁਤ ਹੀ ਪ੍ਰਸਿੱਧ ਜਿਹੜੇ ਕਿ ਵਕੀਲ ਨੇ। ਠੀਕ ਹੈ, ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੇ ਕਿ ਪਹਿਲੇ ਵਕੀਲ ਅਰਸ਼ਦਾਦ ਕਲੇਰ ਸੀ, ਉਹ ਉਹਨਾਂ ਤੋਂ ਦੇਖੋ ਕਿ ਕਿੰਨੀ ਦੇਰ ਹੋ ਚੁੱਕੀ ਹੈ, ਅਰਸ਼ਦਾਦ ਕਲੇਰ ਕੋਲ ਹਲੇ ਤੀਕਰ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਕੋਈ ਵੀ ਫੈਸਲਾ ਨਹੀਂ ਲਿਆ ਸਕੇ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੇ ਪਰਿਵਾਰ ਜਿਹੜੇ ਹੈ, ਉਹ ਅਰਸ਼ਦਾਦ ਕਲੇਰ ਤੇ ਪੰਜਾਬ ਦੇ ਵਕੀਲਾਂ ਤੋਂ ਬਦਜ਼ਨ ਹੋ ਗਏ ਹੈ। ਇਸ ਕਰਕੇ ਹੁਣ ਉਹਨਾਂ ਨੇ ਬੰਗਲੌਰ ਤੋਂ ਇੱਕ ਵਕੀਲ ਮੰਗਵਾਇਆ ਹੈ, ਤਗੜਾ ਵਕੀਲ, ਜਿਹਦਾ ਨਾਂ ਸ਼ੰਕਰ ਹੇਗੜੇ ਹੈ, ਤੇ ਸੁਣਿਆ ਹੈ ਕਿ ਉਹਨੂੰ ਚੰਗੀ ਮੋਟੀ ਤਗੜੀ ਰਕਮ ਦਿੱਤੀ ਹੈ। ਤੇ ਉਸ ਸ਼ੰਕਰ ਹੇਗੜੇ ਵਕੀਲ ਨੇ ਵੀ ਇਹ ਕਿਹਾ ਹੈ ਕਿ ਤੁਹਾਡੀ ਜਿਹੜੀ ਜ਼ਮਾਨਤ ਹੈ, ਉਹਦੀ ਮੈਂ ਗਰੰਟੀ ਦਿੰਦਾ ਵਾਂ। ਬਾਕੀ ਕੱਲ੍ਹ 6 ਅਗਸਤ ਨੂੰ ਸ਼ੰਕਰ ਹੇਗੜੇ, ਜਿਹੜੇ ਕਿ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਹੈ, ਉਹਨਾਂ ਦੇ ਦਰਮਿਆਨ ਤੇ ਸਰਕਾਰੀ ਵਕੀਲਾਂ ਦੇ ਦਰਮਿਆਨ ਇੱਕ ਤਗੜੀ ਬਹਿਸ ਹੋਈ ਹੈ। ਕਿਉਂ ਕਿ ਜਿਹੜੇ ਸਰਕਾਰੀ ਵਕੀਲ ਹੈ, ਉਹ ਕਹਿੰਦੇ ਸਾਡੇ ਕੋਲ ਸਾਰੇ ਸਬੂਤ ਹੈ ਜਿਹੜੇ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਹੈ, ਕਿਉਂਕਿ ਜੋ ਕੁਛ ਇਹ ਕਰਦੇ ਰਹੇ ਹੈ, 500 ਕਰੋੜ ਦੀ ਜਿਹੜੀ ਇਹ ਪ੍ਰਾਪਰਟੀ ਹੈ, ਫਿਰ ਜਿਹੜਾ 1000 ਏਕੜ ਜ਼ਮੀਨ ਹੈ, ਫਿਰ ਜਿਸ ਤਰ੍ਹਾਂ ਇਹ ਪੰਜਾਬ ਦੇ ਵਿੱਚ ਨਸ਼ਾ ਲੈ ਕੇ ਜਾਂਦੇ ਰਹੇ, ਪੰਜਾਬ ਦੇ ਜਿਹੜੇ ਨਸ਼ਾ ਤਸਕਰ ਉਹਨਾਂ ਦੀ ਮਦਦ ਕਰਦੇ ਰਹੇ, ਉਹ ਸਾਰੇ ਸਬੂਤ ਸਾਡੇ ਕੋਲ ਹੈ। ਤੇ ਹੁਣ ਦੇਖਣਾ ਇਹ ਹੈ ਕਿ ਅੱਜ 7 ਅਗਸਤ ਨੂੰ Bikram Singh Majithia ਦੇ ਜਿਹੜੇ ਵਕੀਲ ਸ਼ੰਕਰ ਹੇਕੜੇ ਹੈ, ਉਹ ਇਹਨਾਂ ਨੂੰ ਕੋਈ ਰਿਲੀਫ ਦੇ ਸਕਦੇ ਆ ਕਿ ਨਹੀਂ, ਜਾਂ ਜਿਹੜੇ ਸਰਕਾਰੀ ਜਿਹੜੇ ਵਕੀਲ ਹੈ ਉਹ ਆਪਣੀ ਜਿਹੜੀਆਂ ਦਲੀਲਾਂ ਵੈ, ਜਿਹੜੇ ਸਬੂਤ ਹੈ, ਉਹ ਅਦਾਲਤ ਨੂੰ ਦਿੰਦੇ ਆ ਤੇ ਫਿਰ ਕੀ ਬਣਦਾ ਵੈ? ਕਿਉਂਕਿ ਜਿਹੜੇ ਸ਼ੰਕਰ ਹੇਕੜੇ ਆ, Bikram Singh Majithia ਦੇ ਵਕੀਲ, ਉਹਨਾਂ ਨੇ ਦੋ ਪਟੀਸ਼ਨਾਂ ਦਾਇਰ ਕੀਤੀਆਂ ਸੀ ਕਿ ਇੱਕ ਕਿ Bikram Singh Majithia ਨੂੰ ਜ਼ਮਾਨਤ ਨੂੰ ਲੈ ਕੇ ਤੇ ਦੂਸਰਾ ਇਹਨਾਂ ਨੂੰ ਔਰੰਜ ਕੈਟਾਗਰੀ 'ਚ ਰੱਖਿਆ ਜਾਏ, ਕਿਉਂਕਿ ਇਸ ਵਕਤ Bikram Singh Majithia ਜਿਹੜੀ ਜਗ੍ਹਾ ਤੇ ਰਹਿ ਰਹੇ ਆ, ਜਿਹੜੀ ਜੇਲ੍ਹ 'ਚ ਰਹਿ ਰਹੇ ਆ, ਕਹਿੰਦੇ ਉਹ ਇੱਕ ਸਜ਼ਾ ਯਾਫਤਾ ਮੁਲਜ਼ਮਾਂ ਦੀ ਜਗ੍ਹਾ ਵੈ, ਉੱਥੇ ਖਤਰਨਾਕ ਕੈਦੀ ਹੈ ਤੇ ਇਹਨਾਂ ਦੀ ਜਾਨ ਨੂੰ ਖਤਰਾ ਵੈ। ਬਾਕੀ ਹੁਣ ਇਹ ਦੇਖਣਾ ਹੈ ਕਿ ਅਦਾਲਤ ਜਿਹੜੇ Bikram Singh Majithia ਦੇ ਹੁਣ ਨਵੇਂ ਵਕੀਲ ਸ਼ੰਕਰ ਹੇਕੜੇ ਆ, ਕਿੰਨੀ ਕੁ ਇਹਨਾਂ ਨੂੰ ਰਿਲੀਫ ਦਿੰਦੇ ਆ, ਕਿੰਨੀ ਕੁ ਇਹਨਾਂ ਦੀ ਗੱਲਬਾਤ ਸੁਣੀ ਜਾਂਦੀ ਹੈ, ਇਹ ਸਾਰੀ ਅੱਜ ਦੀ ਜਿਹੜੀ ਬਹਿਸ ਹੋਣ 'ਚ ਪਤਾ ਚੱਲੇਗਾ। ਬਾਕੀ ਵੀਰੋ, ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।